ਹਾਂਜੀ ਮਿੱਤਰ, ਕੀ ਆ ਸਾਰੇ ਭਰਾਵਾਂ ਘਰ ਪਰਿਵਾਰ ਨੂੰ ਸਰਵੀਆਂ ਸੈੱਟ ਨੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਆਪਾਂ ਇਸ ਦੀ ਗੁਰੀ ਕੋਲੇ ਤੇ ਔਲਖ ਇਹ ਆਪਾਂ ਆਏ ਸੀ ਕੱਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਕੱਲ ਮੈਂ ਵਲੌਗ ਨਹੀਂ ਬਣਾਇਆ ਹੈਗਾ ਤੇ ਕੱਲ ਫਿਰ ਤਾਈਓ ਨਹੀਂ ਬਣਿਆ ਆਉਂਦੇ ਦਾ ਵਲੌਗ। ਤੇ ਇਹ ਜੋੜੀਆਂ ਲਾਈਆਂ ਹੋਈਆਂ, ਇਹ ਕਬੂਤਰ ਉਹ ਛੱਡਿਆ ਕਾਲੀ ਬੈਠਾ, ਉਹਨਾਂ ਕਬੂਤਰੀ ਲਾਉਣੀ ਹੈ ਅਜੇ, ਉਹ ਟੋਕਰੀ ਗੁੜ ਕੇ ਆਂਦਾ। ਤੇ ਜੋੜੀਆਂ ਚੈੱਕ ਕਰਾ ਕਿਹੜੀਆਂ ਕਿਹੜੀਆਂ ਲਾਈਆਂ, ਲਿਆ ਫੜ ਕੇ। ਇਹ ਸਾਰੇ ਆਪਣੇ ਘਰੋਂ ਹੀ ਆਏ ਵੇ ਆ, ਇਹ ਆਪਣੇ ਕਬੂਤਰਾਂ ਦੇ ਹੀ ਆ।
ਓ ਮਾਈ ਗॉड।
ਆਹ ਕਬੂਤਰ ਆ ਜੀ ਆਪਣਾ, ਵੱਡਾ ਕਬੂਤਰ ਹੀ ਇਹ ਆਪਣਾ। ਇਹ ਕਾਲੇ ਚੀਨੇ ਚੋਂ ਜੀ ਆਪਣਾ। ਇਹਦੇ ਕਰੀ ਦੱਸੋ ਇਹ ਕਮੈਂਟ ਕਰਕੇ ਕਿਵੇਂ ਲੱਗਾ ਇਹ। ਇਹ ਨਾ ਕਬੂਤਰੀ ਕਿਹੜੀ ਲੱਗੀ ਆ?
ਨਹੀਂ ਵਿਆਹ ਨਹੀਂ ਹੈ ਉਹ ਜੀ ਆਦੀ।
ਇਹ ਕਬੂਤਰੀ ਉੜਦੀ ਰਹੀ ਆਪਣੇ ਕੋਲੇ। ਆਂਡੇ ਰੱਖੇ ਰੱਖੇ ਨਹੀਂ ਇਹ। ਆਹ ਕਬੂਤਰੀ ਆ ਜੀ। ਇਹ ਕਾਲੇ ਡੰਡੇ ਸੀਗੇ ਤੇ ਗੁਲਾਬੀ ਟਵਰੀ ਸੀਗੀ, ਚਿੱਟੀਆਂ ਅੱਖਾਂ ਦੀ। ਲਿਆ ਹੋਰ ਜੋੜੀ ਕਿਹੜੀ ਲਾਈ ਆ?
ਜਾਣਾ ਤਾਂ ਨਹੀਂ ਕਿਤੇ ਆਪਾਂ ਬੱਚੇ ਛੱਡੀਏ?
ਨਹੀਂ ਜਾਣਾ। ਆਹ ਕਬੂਤਰ ਆ ਜੀ, ਖੱਟੀਆਂ ਅੱਖਾਂ ਦਾ, ਕਾਲਾ ਚੀਨਾ, ਜਮਾਂਦਰੂ ਕਾਲੀਆਂ ਕੰਤਾਂ, ਕਾਲੀ ਪੂਛ ਆ ਇਹਦੀ, ਠੱਲਾਂ ਪਾਈਆਂ ਹੋਈਆਂ ਆਪਣੇ ਨਾਂ ਦੀਆਂ। ਇਹ ਵੀ ਉਸੇ ਦਾ ਭਰਾ ਹੀ ਆ ਪਹਿਲਾਂ ਨਹੀਂ ਕਬੂਤਰ ਦਾ। ਆਹ ਕਬੂਤਰੀ ਆ ਜੀ।
ਇੱਕ ਆ ਬੈਠ ਟੂਸੇ ਵਾਲਾ ਕਬੂਤਰ ਆ, ਇਹ ਨਾ ਕਬੂਤਰੀ ਲਾਉਣੀ ਆਪਾਂ, ਰੰਗ ਵਿਖਾ ਇਹ। ਇਹ ਉੱਡਦਾ ਰਿਹਾ ਆਪਣੇ ਕੋਲੇ। ਬੈਠੇ ਟੂਸਾ ਠੱਲ ਪਾਈ ਵੀ ਆਪਣੀ। ਇਹ ਨਾ ਇਹ ਲਾਉਣੀ ਕਬੂਤਰੀ। ਤੇ ਇੱਧਰ ਕੀ ਕਬੂਤਰ ਹੈ? ਕਬੂਤਰੀਆਂ
ਤੂੰ ਵੀ ਨਾ ਇੱਧਰ ਜੋੜੇ ਲਾਉਂਦੇ ਆ ਬਾਈ ਜੋੜੇ
ਆਹ ਸਾਰੀਆਂ ਕਬੂਤਰੀਆਂ ਜੀ।
ਦੀ ਪਾਸੇ ਕਰ ਥੋੜਾ।
ਲਓ ਜੀ, ਇਹ ਕਬੂਤਰੀਆਂ ਅੰਦਰ ਹੀ ਹੋਈ ਤੇ ਬਾਹਰ ਲਿਆ ਚੱਲ ਯਾਰ, ਬਾਹਰ ਸਹੀ ਹੁੰਦੀ ਵੀਡੀਓ।
ਫਿਰ ਵੇਟ ਬਾਹਲਾ ਹਲਕਾ ਹੋਇਆ ਪਿਆ।
ਇਹ ਐਂ ਰਹਿੰਦੀ ਹੈ। ਆਹ ਕਬੂਤਰੀ ਹੈ ਜੀ ਇੱਕ,
ਕਬੂਤਰ ਕਿਹੜਾ ਲਾਈਏ ਇਹਦੇ ਨਾਲ? ਕਬੂਤਰ ਵੇਖ
ਇਹਦੀ ਲਾਉਣੀ ਹੁਣ ਜੋੜੀ। ਕੀਰਾ ਕਬੂਤਰੀ ਵੇਖ ਲਓ।
ਕਬੂਤਰ ਇਹਨਾਂ ਚਿੱਟੀਆਂ ਵਾਲਾ ਲਾਈਏ ਬਈ,
ਚੱਲ ਇਹਨੂੰ ਪਿੰਜਰੇ ਛੱਡ ਦਿੰਨੇ ਆਪਾਂ। ਆਹ ਖੁੱਡਾ ਖੋਲ।
ਆ ਲਾਈਏ ਕਬੂਤਰ ਇਹਨੂੰ।
ਨਹੀਂ, ਇਹ ਨਹੀਂ ਲਾਉਣਾ।
ਕਿਹੜਾ ਲਾਉਣਾ ਇਹ? ਫਿਰ ਸ਼ਾਖ ਨਾਲ ਲਾਉਂਦੇ ਆ।
ਆਹ ਕਬੂਤਰ ਹੀ ਸਾਰੇ ਆ ਰਹਿ ਗਏ। ਲਾਸਰਾ ਕਬੂਤਰ ਫੜ ਕੇ ਕਾਲਸਰਾ ਵੀ ਲੈ ਆਈ, ਬਲੌਗ ਚ ਵਿਖਾ ਦਈਏ। ਬਾਅਦ ਚ ਲਾਉਣੀ ਜੋੜੀਆਂ ਆਪਾਂ। ਲਓ ਜੀ, ਕਾਲਸਰਾ ਕਾਲੀ ਪੂਛ ਦਾ ਵੱਡਾ ਕਬੂਤਰੀ ਏ। ਪੂਛ ਹੋਈ ਟੈਡੀ ਜਿਹਾ ਲੱਗਦਾ।
ਕਾਲੀਆਂ ਨੇ ਰੋਬ ਉਤਾਰਿਆ।
ਲਾਸਰੇ ਲੈ ਗਈ।
ਇਹ ਮਤਲਬ ਸਾਰੇ ਯਾਰ ਆਪਣੇ ਘਰੋਂ ਆਏ ਵੇ ਹਨਾ, ਹੋਰ ਤਾਂ ਨਹੀਂ ਕੋਈ ਹੈਗਾ ਕੋਈ?
ਇੱਕ ਬੈਠਾ ਝੋਟਾ
ਹਾਂ, ਉਹ ਡੱਬਾ ਇਹਦਾ ਆਪਦਾ ਇਕੱਲਾ,
ਦਾ ਬਾਜੀਆਂ ਜੇਤੂ।
ਆਹ ਕਬੂਤਰ ਇਕੱਲਾ ਆਪਦਾ ਇਹਦਾ ਬਸ, ਹੋਰ ਕੋਈ ਨਹੀਂ ਇਹਦਾ।
ਇਹ ਆਦਣੀ ਵੀ ਮੈਂ ਫੜਾ ਹੀ ਸੀਗਾ, ਸੋਹਣਾ ਲੱਗਾ ਰੱਖ ਲਿਆ ਖੁੱਡੇ 'ਚ। ਆਹ ਲਾਈਏ, ਮੈਂ ਕਹਿੰਦਾ ਲਾਲਚ ਨਹੀਂ ਫਿਰ।
ਨਹੀਂ ਅਸਲ ਭਰਾ ਹੀ ਹੈ ਤਾਂ। ਦੇਖੋ ਜੀ, ਆਹ ਵੀ ਆਪਣਾ ਕਬੂਤਰ ਖੱਟੀਆਂ ਖਾਲਾ, ਉਹ ਪਰਲਾ ਵੀ ਉਹ ਡੰਡੇ ਵਾਲਾ ਕਬੂਤਰ ਸੀਗਾ। ਜਿਹੜੀ ਆਪਣੀ ਕਬੂਤਰੀ ਭੱਜੀ ਸੀਗੀ ਲਾਲ ਲੂਸੇ ਵਾਲੀ, ਜਿਹੜੀ ਜੀਭ ਤੇ ਛੱਡਣੀ ਸੀ, ਉਹਦਾ ਸਗਾ ਭਰਾ ਹੀ ਆਹ ਡੰਡਾ ਜੇ ਵੀ ਹੈਗਾ ਨਾ ਇਹ ਪਿਛਲੇ ਸਾਲ ਦਾ,
ਹੂੰ
ਉਹਦਾ ਸਗਾ ਭਰਾ ਜਿਹੜੀ ਜੀਭ ਤੇ ਛੱਡਣੀ ਸੀ, ਖੰਭ ਪੜ ਤੇ ਜਵਾਕਾਂ ਨੇ। ਆ ਕਿਹੜਾ ਆ ਬੱਚਾ ਨਾ?
ਇਹ ਇਹ ਉਹਦਾ ਵਾ ਪੱਠਾ ਜਿਹੜਾ ਕਬੂਤਰ ਚਿੱਟੀਆਂ ਵਾਲਾ ਛੱਡ ਗਿਆ, ਇਹਦਾ ਹੁਣ ਦਾ ਹੀ ਆ, ਖੱਡੇ ਕੁੱਡੇ ਨਹੀਂ ਗਿਆ
ਨਹੀਂ, ਇਹ ਲੱਗਾ ਅੱਡੇ ਹੈ।
ਨਾ।
ਕਬੂਤਰ ਬਹੁਤ ਚੰਗਾ ਵੇਖਣ ਨੂੰ। ਆਹ ਗੁਰੀ ਦੇ ਕਬੂਤਰ ਆ ਜੀ ਸਾਰੇ। ਕਬੂਤਰ ਨੇ ਦਰਸ਼ਨ ਕਰਾ ਲਗੇ ਨੇੜਿਓਂ।
ਬਸ ਇਹਦਾ ਵੀ ਲਾਉਣਾ ਹੈ ਬਈ ਜੋੜਾ ਆਪਾਂ।
ਆਹ ਕਬੂਤਰੀਆਂ ਜੀ ਸਾਰੀਆਂ। ਉਹ ਵੇਖੋ, ਲਾ ਨੇ ਅੱਜ ਸਾਰੇ ਜੋੜੇ ਇਸੇ ਦੇ ਜੀ। ਬਹੁਤ ਟਾਈਮ ਹੋਇਆ ਜੋੜੇ ਨੀ ਲੱਗ ਜਾਂਦਾ, ਜੋੜੇ ਨੀ ਲੱਗ ਜਾਂਦਾ ਕਹੀ ਜਾਂਦਾ। ਅੱਜ ਸਾਰੇ ਲਾ ਦੇਣੇ ਆ ਜਿੰਨੇ ਹੈਗੇ ਆ ਹਨਾ। ਹਾਂ, ਪਾਈ ਜਾਂਦਾ ਪਿੰਜਰਿਆਂ 'ਚ ਕੱਢ ਕੱਢ ਕੇ।
ਨਿਕਲ ਗਈ ਸੀ ਉਹ ਪਿੰਜਰੇ 'ਚ ਤਾਂ। ਬਾਕੀ ਗੱਲਾਂ ਦੀਆਂ ਗੱਲਾਂ, ਆਪਣੇ ਕਬੂਤਰ ਪਏ ਜਾਣਾ ਚਿੱਟੇ ਚਿੱਟੇ ਪਏ ਜਾਣਾ, ਫੜਦਾ ਨਹੀਂ ਇਹਨਾਂ ਨੂੰ ਜ਼ਿਆਦੇ, ਫੜਨ ਦਾ ਕੰਮ ਹੀ ਨਹੀਂ ਕੋਈ ਜਿਹੜਾ ਇਹਨਾਂ ਨੂੰ ਛੱਡਣਾ ਕਿਤੇ।
ਹਾਂ, ਫੜਦਾ ਨੀ ਨਾ। ਲਓ ਜੀ ਮਿੱਤਰੋ, ਆਪਾਂ ਤੁਰ ਪਏ ਸੀਗੇ ਆਲਮ ਵਾਲੇ ਨੂੰ, ਬਾਈ ਦੀਪੇ ਕੋਲ ਜਾ ਕੇ ਆਉਣਾ ਸੀਗਾ ਤੇ ਇੱਕ ਕਬੂਤਰੀ ਛੱਡ ਕੇ ਆਉਣੀ ਆਪਾਂ ਉੱਥੇ, ਤੇ ਕਬੂਤਰੀ ਆਪਾਂ ਜਾ ਕੇ ਵਿਖਾਵਾਂਗੇ। ਤੇ ਹੁਣ ਕੇਰਾਂ ਆਪਾਂ ਆ ਗਏ ਪਿੰਡ ਆਲਮ ਵਾਲੇ, ਆਉਣ ਵਾਲੇ ਹਨਾ।
ਆਲਮ ਵਾਲੇ ਆ ਗਏ ਜੀ, ਆਲਮ ਵਾਲੇ।
ਆਲਮ ਵਾਲੇ ਬਾ ਆਉਣ ਵਾਲੇ ਹੀ ਆ ਜੀ, ਗਾਂਹ ਵਾਲਾ ਪਿੰਡ ਆਲਮ ਵਾਲਾ ਹੀ ਆ। ਤੇ ਜਾ ਕੇ ਇੱਕ ਤਾਂ ਬਾਈ ਦੇ ਕਬੂਤਰ ਵਿਖਾਉਣੇ ਆ, ਬਾਈ ਦੀਪਾ ਯੂਕੇ, ਬਾਈ ਦਾ ਫੋਰਨ ਬੈਠਾ ਦੂਜੀ ਯੂਕੇ, ਤੇ ਆਪਾਂ ਉਹਨਾਂ ਘਰੇ ਕਬੂਤਰੀ ਛੱਡ ਕੇ ਆਉਣੀ ਸੀ ਇੱਕ, ਤੇ ਨਾਲੇ ਬਾਈ ਦੇ ਕਬੂਤਰ ਵੇਖ ਕੇ ਆਉਣੇ ਸੀ ਆਪਾਂ। ਤੇ ਬਸ ਆਉਣ ਵਾਲੇ ਆ ਪਿੰਡ ਆਪਾਂ ਉਹਨਾਂ ਦੇ, ਤੇ ਜਾ ਕੇ ਕਬੂਤਰ ਵਿਖਾਉਣੇ ਆ ਬਾਈ ਦੇ ਨਾਲ, ਤੇ ਕਰਾਉਣੇ ਆ ਫਿਰ ਤੁਹਾਨੂੰ ਰੂਬਰੂ।
ਕਰ ਲੈਂਦੇ ਪੂਰਾ।
ਲਓ ਜੀ, ਆ ਗਿਆ ਵਾ ਪਿੰਡ ਆਲਮ ਵਾਲਾ, ਤੇ ਕਬੂਤਰ ਵਿਖਾ ਦੇ ਤੁਹਾਨੂੰ। ਬਾਈ ਆਉਂਦਾ, ਬਾਈ ਨੂੰ ਫੋਨ ਲਾਇਆ ਮੈਂ, ਤੇ ਉਹ ਕਹਿੰਦਾ ਆ ਗਿਆ ਮੈਂ।
ਆ ਗਏ ਜੀ ਪਿੰਡ ਆਲਮ ਵਾਲੇ।
ਆਹ ਕਬੂਤਰੀ ਆ ਜੀ, ਤੇ ਬਾਕੀ ਚੱਲ ਕੇ ਵਿਖਾਉਣੇ ਆ ਆਪਾਂ, ਤੇ ਬਾਈ ਆਉਂਦਾ ਲੈਣ। ਲਓ ਜੀ, ਬਾਈ ਦੇ ਕਬੂਤਰ ਵੇਖ ਲਓ ਦੀਪੇ ਦੇ, ਉਹ ਟੋਕਰੀਆਂ ਲਗਾਉਂਦਾ। ਆਲ ਰਾਊਂਡਰ ਹੀ ਆ ਇਹ, ਇੱਥੋਂ ਉੱਡ ਕੇ ਬਸ ਸਿੱਧਾ ਐਂ ਬਾਹਰ ਨੂੰ ਜਾਂਦੇ ਆ ਇਹ, ਤੇ ਰਾਤ ਨੂੰ ਆ ਜਾਂਦੇ ਆ ਇਹ। ਸ਼ੌਂਕ ਨਹੀਂ ਰੱਖੇ ਵੀ ਆ। ਇੱਕ ਆ ਬੈਠਾ, ਉਹ ਕਬੂਤਰੀ ਲੈ ਕੇ ਆਂਦੀ ਆ। ਆਹ ਕਬੂਤਰ ਇੱਕ ਆ
ਕਿੰਨੇ ਫਿਰਦੀ ਆ? ਦੋ, ਚਾਰ, ਤਿੰਨ, ਸੱਤ।
ਚਿੱਟੀਆਂ ਅੱਖਾਂ ਵਾਲਾ, ਤੇ ਉਹ ਕਬੂਤਰੀ ਲੈ ਕੇ ਆਂਦੀ ਆਪਾਂ ਹੁਣ ਚਿੱਟੀਆਂ ਅੱਖਾਂ ਵਾਲੀ। ਤੇ ਇਹ ਕਬੂਤਰ ਲਾਉਣੀ ਆ, ਇਹ ਵੀ ਆਪਣੇ ਕੋਲ ਹੀ ਆਇਆ ਕਬੂਤਰ, ਇਹ ਜੋੜੀ ਹੈ ਜੀ। ਆਲ ਰਾਊਂਡਰ ਹੋ ਗਏ।
ਉਹ ਲੈ
ਕੀ ਹੋ ਗਿਆ?
ਹੋ ਗਿਆ ਆਲ ਰਾਊਂਡਰ।
ਨਹੀਂ ਬਾਜ ਗਿਆ।
ਨਹੀਂ ਹੋ ਗਿਆ।
ਹੋ ਗਿਆ। ਪਾਣੀ ਤਾਂ ਨਹੀਂ ਲੱਗਾ, ਕੋਈ ਨਹੀਂ ਲੱਗਾ ਬਣਾ।
ਬਾਕੀ ਇਹ ਟੋਕਰੀਆਂ ਲੰਗਾ ਤੇ ਬਾਈ ਦੇ ਉਹ ਵਿੱਚੇ ਬੱਚੇ ਕੱਢੀ ਆਉਂਦੇ ਆ, ਤੇ ਵਿੱਚ ਐਂ ਗਿੱਝ ਜਾਂਦੇ ਇੱਥੋਂ ਹੀ ਇਹੋ।
ਪਾਣੀ।
ਇੱਕ ਆ ਬੈਠਾ, ਇਹ ਕਬੂਤਰੀ ਆ ਬਈ, ਇੱਥੋਂ ਬੱਚੇ ਕੱਢ ਕੇ ਉਹ ਚਾਰਨੇ ਵੀ ਰੱਖੀ ਬੈਠੇ, ਬੱਚੇ ਵੀ ਕੱਢੀ ਬੈਠੇ ਆ। ਉਹ ਚੋਂ ਬਸ ਬੱਚੇ ਨਿਕਲ ਕੇ ਐਂ ਉੱਡ ਜਾਂਦੇ ਆ।
ਹਾਂ,
ਬਾਈ ਇੱਥੇ ਗਿੱਝ ਜਾਂਦੇ ਆ, ਆਉਂਦੇ ਵੀ ਇੱਥੇ, ਪਰ ਇੱਥੇ ਜਾਂਦੇ ਨਹੀਂ ਕਿਤੇ। ਛਤਰੀ ਦੇ ਲਾਉਣੇ ਬੱਚੇ ਔਖੇ ਹੁੰਦੇ ਆ ਤੇ ਐਂ ਸੌਖੇ ਆ। ਬਾਕੀ ਆਂਡੇ ਉਂਡੇ ਵੀ ਲਾਈ ਬੈਠੇ, ਇੱਕ ਮਿੰਟ ਇੱਧਰ ਵੀ ਲਾਈ ਬੈਠੇ ਆ। ਉਹ ਬੈਠੀ ਜੋੜੀ ਕਬੂਤਰ।
ਹੁਣ ਛੱਡੀ ਜਾਂਦੇ ਬਾਜੀ ਹੁੰਦਾ ਗੁੱਸੇ ਲਾ ਹੁੰਦਾ।
ਬਾਕੀ ਇੱਕ ਉਹ ਪਰਲੇ ਪਾਸੇ ਲਾਈ ਬੈਠੇ ਆ।
ਕਿਹੜਾ? ਅੱਛਾ, ਆਉਣਾ ਔਰਤਾਂ
ਆ ਵੀ ਪੱਟਿਆ ਪਿਆ,
ਧਨੀਆ ਨਾਲ।
ਉਹ ਬਹਿ ਗਈ।
ਆਹ ਕਬੂਤਰੀ ਕਿਵੇਂ ਆ?
ਕਿਹੜੀ ਇਹ ਕਿੱਥੋਂ ਲੱਗਣ ਦੀ ਜੀ?
ਇਹ ਵੀ ਲਿਆਂਦੀ ਕਿਤੋਂ ਵੱਜ ਕੇ
ਚੰਗੀ ਇਹ ਰੰਗ ਤੁਸੀਂ ਆਪ ਲਾਇਆ?
ਆਪ ਲੈ ਲਾਂਗੇ ਜਾਂ ਤੇਰੇ ਵੀਡੀਓ।
ਠੀਕ ਆ, ਚੰਗੀ ਕਬੂਤਰੀ। ਹਾਂ, ਨਵੀਂ ਲੈ ਕੇ ਆਂਦੀ ਹੈ ਨਾ ਜੀ, ਯੂ ਨਹੀਂ ਲਾਇਆ ਤਾਈਓ।
ਨਵੀਂ ਅੱਜ ਹੀ ਅੱਜ ਹੀ ਲਿਆਂਦੀ ਬਈ।
ਹਾਂ,
ਤੇਰੇ ਆਉਣ ਤੋਂ ਪਹਿਲਾਂ ਪਹਿਲਾਂ ਲਿਆਂਦੇ ਟਾਈਮ ਤੇ।
ਉਹ ਜੋੜੀ। ਅੱਛਾ,
ਇੱਕ ਉਹ ਚਾਹ ਕੇ ਲਿਆਂਦੇ ਦੋ।
ਉਹ ਇਹ ਗੁੜਕਦੇ ਕਬੂਤਰ ਚੰਗੇ ਸਾਰੇ। ਆਹ ਕਬੂਤਰੀ ਬਹੁਤ ਚੰਗੀ ਆ, ਚਿੱਟੀਆਂ ਅੱਖਾਂ ਦੀ ਇਹ। ਇੱਕ ਉਹ ਬੈਠਾ।
ਆ ਜਾਓ।
ਚਲੋ ਜੀ, ਬਾਕੀ ਆ ਬੈਠੇ ਆ। ਆਹ ਕਬੂਤਰੀ ਬਹੁਤ ਚੰਗਾ। ਉਹ ਪਰਲੀ ਢਿੱਡ ਵਾਲੀ ਕਬੂਤਰੀ ਇੱਕ ਆਹ ਕਬੂਤਰ ਆ ਚਿੱਟੀਆਂ ਅੱਖਾਂ ਵਾਲਾ। ਉਹ ਬੱਚਾ ਪਰਲਾ ਸ਼ਾਹ ਅੱਖਾਂ। ਹਾਂਜੀ, ਉੱਥੇ ਲਾ ਦਿਓ। ਹਾਂਜੀ ਹਾਂਜੀ ਪੂਰੇ। ਚਲੋ ਹੁਣ ਚੱਲਦੇ ਆ। ਬਾਕੀ ਆਹ ਫਿਰਦੇ ਕਿੰਨੇ ਇਹ ਇੱਥੇ ਉੱਡੇ ਸਾਰੇ, ਕਿੰਨੇ ਚਾਰ ਪੰਜ ਸੱਤ ਕਬੂਤਰ ਫਿਰਦੇ ਆ ਤੇ ਨਾ ਬੈਠੇ ਤੇ ਚਾਰ ਪੰਜ ਕੇ ਪਰਲੇ ਪਾਸੇ ਬੈਠੇ ਆ। ਚਲੋ ਜੀ, ਬੱਚਾ ਕਹਿ ਤਾ। ਲਓ ਜੀ ਮਿੱਤਰੋ, ਜੋੜ ਦਾ ਕੱਪੜਾ ਜਿਹੜਾ ਤੇ ਇੱਕ ਆਪਾਂ ਜੋਟ ਲੈ ਲਈ ਤੇ ਇੱਕ ਆਪਾਂ ਠੱਲਾਂ ਦਾ ਆਰਡਰ ਦੇਤਾ। ਬਾਕੀ ਓਕੇ ਆ ਜੀ, ਜਾ ਕੇ ਵਿਖਾਉਣੇ ਤੁਹਾਨੂੰ ਦੁਕਾਨ ਤੇ। ਆਪ ਫਿਰਦੇ ਰਾਏਕੋਟ।
ਠੰਡਾ ਹੋਊਗਾ।
ਇਹ ਪੰਜਾਹ ਦਾ ਜੀ।
ਲਓ ਜੀ ਬਈ, ਆ ਗਏ ਸੀ ਆਪਾਂ ਆ ਰਾਏਕੋਟ
ਕਿੰਨੇ ਦਾ ਇਹ?
ਛੱਡ ਦੇ।
ਬਾਈ ਦੀ ਹੱਟੀ ਤੇ ਅਰਨੀ ਤੇ, ਤੇ ਸਮਾਨ ਆਪਾਂ ਲੈ ਲਿਆ, ਠੱਲਾਂ ਲੈ ਲਈਆਂ। ਆਹ ਵੇਖ ਲਓ ਜੀ ਠੱਲਾਂ ਲੇਜਰ ਵਾਲੀਆਂ,
ਲੈ ਦੇ ਪ੍ਰਿੰਟ ਵੀਰੇ।
ਦੱਸੇ ਉਹ ਵੀਰੇ ਮੁੰਡੇ ਨੂੰ ਸਾਰਾ ਹੀ ਪਤਾ।
ਲੋਕ ਵਾਲੇ ਮਿਲ ਜੂਗੇ।
ਆਹ ਦੂਜੀਆਂ ਜੀ, ਆਹ ਲੇਜਰ ਵਾਲੀਆਂ ਵਿਖਾਓ ਜੀ,
ਟੋਕਰੀਆਂ ਦਾ ਰੇਟ ਦੱਸ ਦੇ ਵੀਰ ਨੂੰ ਮਾੜਾ ਜਿਹਾ, ਮੈਂ ਉਧਰ ਵੀਡੀਓ ਬਣਾਉਣ ਲੱਗਾ ਜਵਾਰ ਲਾ ਦੀ, ਉਹਨੂੰ ਸਾਰਾ ਪਤਾ ਮੁੰਡੇ ਨੂੰ ਉਹਨੂੰ।
ਆਹ ਲੇਜਰ ਵਾਲੀਆਂ ਜੀ, ਇਹ ਬਾਰਾਂ ਸੌ ਦੀਆਂ ਸੌ ਪੀਸ ਤੇ ਇੱਕ ਫੋਟੋ ਵਾਲੀਆਂ ਇਹ ਪੰਦਰਾਂ ਸੌ ਦੀਆਂ।
ਟੋਕਰੀਆਂ ਦਾ ਰੇਟ ਦੱਸ ਦੇ ਮਾੜਾ ਜਿਹਾ। ਕੇਸਰ ਪੱਚੀ ਸੌ। ਇੱਧਰ ਵੀਰ ਨੂੰ ਟੋਕਰੀਆਂ ਦੇ ਰੇਟ ਦਿਖਾ ਦੇ, ਤਿੰਨ ਸੌ ਚਾਰ ਸੌ
ਆਹ ਵਾ ਇਧਰ
ਆਹ ਵੀ
ਸਾਰੀਆਂ ਮੰਜੀ ਦਿਖਾ ਦੇ ਮਾੜਾ ਪਹਿਲਾਂ।
ਆ ਪੈਕਟ ਆ ਇੱਕ ਦੋ ਅਲੱਗ ਅਲੱਗ ਵੀਰੇ।
ਆਹ ਪੈਕਟ ਹੈ ਜੀ ਅੱਡੋ ਅੱਡ।
ਇਹ ਤਿੰਨ ਸੌ ਇੱਕ ਬਾਰਾਂ, ਇਹ ਗੋਲ ਹੋ ਗਿਆ ਇੰਚੀ ਚੋਰ ਹੋ ਜਾਣਗੀਆਂ।
ਆ ਲੱਠਿਆਂ ਦੇ ਪਾਉਣਗੇ ਹੈਗੀਆਂ, ਕਿਹੜੇ ਹੁੰਦੇ ਆ?
ਹਾਂ, ਘੁੰਗਰਾ ਸਾਰਾ ਕੁਝ ਮਿਲ ਜਾਂਦਾ ਬਈ ਯਾਰ, A to Z ਹੀ।
ਹਾਂ, ਲੱਠੀ
ਤੇ ਆਹ ਬਾਈ ਦੀ ਦੁਕਾਨ ਆ, ਆਹ ਬਾਈ ਸਾਹਿਬ ਆ ਜੀ।
ਟੋਕਰੀਆਂ ਦਾ ਸਟੈਂਡ ਜੀ ਬਣਾ ਦੇ।
ਆਹ ਜੂਟ ਲਈ ਆਪਾਂ, ਸਟੈਂਡ ਸਟੂੰਡ ਸਾਰਾ ਕੁਝ ਮਿਲ ਜਾਣਗੇ। ਆਹ ਟੋਕਰੀਆਂ ਜੀ,
ਇੱਧਰ ਨੂੰ ਆਇਓ ਦਿੱਤਾ ਚੋਗਾ ਚੋਗੇ ਵਾਸਤੇ
ਆਹ ਜੂਟਾਂ ਜੀ, ਆਹ ਚੋਗੇ ਵਾਸਤੇ ਬੱਚਿਆਂ ਦੇ,
ਜਿਹੜੇ ਮਰਜ਼ੀ ਲੈ ਮੈਡਮ, ਬਹੁਤ ਵਧੀਆ ਬਣਾਉਣੀ।
ਆਹ ਜੂਟਾਂ ਜੀ। ਤੇ ਬਾਕੀ ਕੱਪੜੇ ਕੁੱਪੜੇ ਉਹ ਪਈ ਛਤਰੀਆਂ ਦੇ ਕੱਪੜੇ ਵਿਖਾ ਦੇ। ਲਓ ਜੀ, ਆਹ ਸਟੈਂਡ ਆ
ਕੱਪੜੇ ਉਹ ਤੋਂ ਬਾਅਦ
ਛਤਰੀਆਂ ਦੇ ਕੱਪੜੇ ਜੀ। ਇੱਥੇ ਰੱਖ ਆ ਚੱਲ ਰਹੀਆਂ ਖੁਦ।
ਵਾਲਾ
ਹਾਂ, ਲਓ ਜੀ, ਆਹ ਝਾਲਰਾਂ ਵਾਲੇ ਆ।
ਉਹ ਪਾਣੀ ਪੂਣੀ ਦਾ ਜਰੂਰਤਾਂ ਉਹਨਾਂ ਵਿੱਚ।
ਆ ਪਾਣੀ ਵਾਲਿਆ ਕੁੱਜੇ ਤੇ ਬਾਕੀ ਹੋਰ ਸਾਰਾ ਸਮਾਨ ਮਿਲ ਜਾਂਦਾ ਕਬੂਤਰਾਂ ਏ ਟੂ ਜ਼ੈਡ ਯਾਰ, ਜਿਹੜਾ ਹੀ ਹੁੰਦਾ। ਹਾਂ ਵੀ ਪਿੰਜਰੇ ਪਿੰਜਰੇ ਸਾਰਾ ਕੁਝ ਪਾਣੀ ਵਾਸਤੇ,
ਟੋਕਰੀ ਟੁਕਰੀਆਂ, ਟੋਕਰਾ, ਡਬਲ ਸਟੈਂਡ ਵਾ।
ਟੋਕਰੀਆਂ ਕਬੂਤਰਾਂ, ਸਟੈਂਡ, ਡਬਲ ਸਟੈਂਡ ਆਈ ਆ। ਇਹ ਬੱਚੇ ਖਿਲਾਉਣ ਵਾਸਤੇ ਬਾਅਦ ਚ ਟੋਕਰੀਆਂ ਲੈ ਜਾਂਦੀਆਂ ਇਹ, ਸਾਫ ਸੂਫ ਕਰਨੀਆਂ ਵਧੀਆ ਇਹ।
ਉਹ ਵੱਡੀਆਂ ਹੋਈਆਂ ਦੁਕਾਨ ਦਾ ਲੈਣੀ ਬੜੀ।
ਓਕੇ ਗੁਰੀ,
ਜਮਾ ਓਕੇ ਆ ਬਾਈ।
ਆਹ ਬਾਈ ਦੀ ਦੁਕਾਨ ਆ।
ਬਾਈ ਦੀ ਸਮੈਲ ਵਿਖਾ ਪਹਿਲਾਂ ਮੈਨੂੰ। ਐ
ਬਹੁਤ ਸਾਰਾ ਕੁਝ ਮਿਲ ਜਾਂਦਾ ਗੋਲੀਆਂ ਯਾਰ, ਜਿਹੜਾ ਜਿਹੜਾ ਕੋਈ ਹੁੰਦਾ ਕਬੂਤਰਾਂ ਸਾਰਾ ਕੁਝ ਮਿਲ ਜਾਂਦਾ। ਠੱਲਾ ਵੇਖੋ, ਇੰਨੇ ਬੈਗ ਠੱਲਾ ਨਹੀਂ ਪਏ ਆਹ। ਓਕੇ ਜੀ।
ਬਾਹਰ ਬੰਦੀ ਪਈ ਆ ਨਾ ਮੇਨ ਦੁਕਾਨ ਆਪਣੀ, ਦੋ ਕੁ ਮਹੀਨੇ ਤੱਕ।
ਲਓ ਜੀ ਮਿੱਤਰੋ, ਆ ਗਏ ਸੀ ਘਰੇ ਤੇ ਜੋੜੀਆਂ ਲਾਤੀਆਂ ਆਪਾਂ।
ਕਾ ਥੋੜਾ ਥੋੜੀ
ਆਹ ਕਬੂਤਰੀ ਆਜੂ ਇੱਥੇ ਆਈ,
ਐ ਨਹੀਂ ਆਉਣੀ, ਐ ਆਊਗੀ। ਆਇਆ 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 ਆਏ। ਹੁਣ ਸ਼ਾਇਦ ਨਾ ਆਵੇ।
ਆਊਗੀ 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 ਆਊਗੀ।
ਆਇਆ ਆਇਆ। ਨਹੀਂ ਬਈ, ਹੁਣ ਉਹਦਾ ਆਸ਼ਕ ਨਾਲ ਆ, ਹੁਣ ਨਹੀਂ ਆਉਂਦੀ।
ਪਹਿਲਾਂ ਐਂ ਆਂਦੀ ਸੀ, ਹੱਥ ਬੁਲਾ ਗਿਆ ਨਾ ਕਰੀ ਇੱਥੇ ਕੋਲੇ।
ਆ ਗਈ ਆ। ਛੱਡਦਾ ਕਿਹੜਾ, ਕੋਲੇ ਹੀ ਕਰੂ ਆ ਗਈ ਉਹ।
ਲਓ ਜੀ ਮਿੱਤਰੋ, ਜੋੜੀਆਂ ਲਾ ਦਿੱਤੀਆਂ ਆਹ ਦੋਵੇਂ ਲੱਗੀਆਂ ਹੋਈਆਂ, ਇਹ ਉਹ ਲਾਈਆਂ ਸੀਗੀਆਂ। ਤੇ ਆ ਗਏ ਸੀ ਬਾਈ ਦੀਪੇ ਕੋਲੋਂ ਵੀ ਆਪਾਂ, ਤੇ ਰਾਏਕੋਟ ਵੀ ਹੋਏ ਆ, ਰਾਏਕੋਟ ਵੀ ਸਮਾਨ ਸਮੂਨ ਲੈ ਆਏ, ਠੱਲਾਂ ਵੀ ਦੇ ਜਾਂਦੀਆਂ ਬਣਾਉਣ ਹਨਾ। ਤੇ ਆਹ ਕਬੂਤਰ ਔਰਲੀ ਕਬੂਤਰੀ ਇੱਕ ਜੋੜੀ, ਤੇ ਦੂਜੀ ਜੋੜੀ ਹੈਗੀ ਆ ਕੱਲ ਜਿਹੜੀ ਲਾਈ ਆ ਆਪਾਂ। ਆਹ ਕਬੂਤਰ ਚਿੱਟੀਆਂ ਅੱਖਾਂ ਵਾਲਾ, ਉਹ ਡੰਡੇ ਵਾਲਾ ਜਿਹੜਾ ਉਹ ਗਿਆ ਪਰਲੇ ਪਾਸੇ ਆ ਗਿਆ। ਤੇ ਇਹ ਨਾ ਲਾਲ ਚੀਨੀ ਕਬੂਤਰੀ ਲਾਈ ਆ, ਦੋ ਜੋੜੀਆਂ। ਤੇ ਇੱਕ ਜੋੜੀ ਆਪਾਂ ਲਾਈ ਆ ਆਹ ਵਾਲੀ ਕਬੂਤਰੀ, ਸ਼ਾਹ ਕੀ ਕਬੂਤਰੀ, ਇੱਥੇ ਖੱਟੀਆਂ ਅੱਖਾਂ ਦਾ ਕਬੂਤਰ ਆ ਹਨਾ। ਤਿੰਨ ਲਾ ਦਿੱਤੀਆਂ ਜੋੜੀਆਂ। ਆਹ ਪਹਿਲਾਂ ਦੀ ਜੋੜੀ ਲੱਗੀ ਸੀਗੀ, ਇਹਦਾ ਬਾਲ ਨੇ ਲਾਉਣ ਵਾਲੀ ਆ। ਆਹ ਵੀ ਪਹਿਲਾਂ ਜੋੜੀ ਲੱਗੀ ਹੋਈ ਸੀਗੀ। ਬਾਕੀ ਓਕੇ ਆ ਜੀ। ਤੇ ਕੱਲ੍ਹ ਨੂੰ ਚੱਲਾਂਗੇ ਆਪਾਂ ਪਿੰਡ। ਤੇ ਬਾਕੀ ਕਬੂਤਰ ਉਧਰ ਬੈਠੇ ਉਹ ਵਿਖਾ ਦਿੰਦੇ ਤੁਹਾਨੂੰ। ਚਲੋ ਮਿੱਤਰੋ, ਕਰ ਦਈਏ ਵਲੌਗ the and. ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਅੱਜ ਜਿਹੜਾ ਬਹੁਤ ਲੰਮਾ ਟੂਰ ਕੱਢ ਆਏ ਆਪਾਂ, ਰਾਏਕੋਟ ਜਾ ਆਏ ਤੇ ਮੋਟਰਸਾਈਕਲ ਤੇ ਗਏ ਸੀ, ਵਾਹ ਵਾਹ ਡਰ ਇੱਥੋਂ ਵੀ, ਤੇ ਥੱਕ ਗਏ ਯਾਰ ਆਉਂਦੇ ਆਉਂਦੇ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਬਾਕੀ ਧੰਨਵਾਦ ਸਾਰੇ ਵੀਰਾਂ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ।